ਬਾਬਾ ਜੀ, ਅੱਜ ਅਸੀਂ ਗੁਰਦੁਆਰਾ ਗਊਘਾਟ ਸਾਹਿਬ, ਤੁਸੀਂ ਇੱਥੇ ਬਹੁਤ ਸਾਲਾਂ ਤੋਂ ਸੇਵਾ ਨਿਭਾ ਰਹੇ ਹੋ। ਅਸੀਂ ਵੀ ਹਰ ਸਾਲ ਆ ਕੇ ਤੁਹਾਡੇ ਕੋਲੋਂ ਇਸ ਸਥਾਨ ਬਾਰੇ ਇਤਿਹਾਸ ਦੀ ਜਾਣਕਾਰੀ ਲੈਂਦੇ ਹਾਂ, ਕਿਉਂਕਿ ਹਰ ਵਾਰ ਜਿਹੜੇ ਸਰੋਤੇ ਹੁੰਦੇ ਨੇ, ਕਈ ਸਰੋਤਿਆਂ ਨੂੰ ਹਜੇ ਵੀ ਨਹੀਂ ਪਤਾ ਹੁੰਦਾ ਵੀ ਇਹ ਸਥਾਨ ਕਿਸ ਤਰ੍ਹਾਂ ਇੱਥੇ ਆਇਆ, ਇਸ ਦਾ ਇਤਿਹਾਸ ਕੀ ਹੈ। ਥੋੜ੍ਹਾ ਸਰੋਤਿਆਂ ਨੂੰ ਇਸ ਸਥਾਨ ਬਾਰੇ ਜ਼ਰੂਰ ਦੱਸੋ।
ਇਹ ਸਥਾਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਚਰਨ ਛੋਹ ਪ੍ਰਾਪਤ ਹੈ। ਜੀ। ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਸਥਾਨ ਤੇ ਆਏ ਨੇ। ਉਦੋਂ ਲੋਧੀ ਖਾਂ ਦਾ ਰਾਜ ਸੀ ਇੱਥੇ। ਲੋਧੀ ਖਾਂ ਰਾਜਾ ਸੀ ਇੱਥੋਂ ਦਾ। 1515 ਵਿੱਚ ਮੇਰੇ ਮਾਲਕ ਇੱਥੇ ਆਏ ਨੇ, ਉਹਨਾਂ ਨੇ ਆਪਣੇ ਪਵਿੱਤਰ ਚਰਨ ਪਾਏ ਨੇ ਤੇ ਉਸੇ ਨਾਂ ਤੋਂ, ਲੋਧੀ ਖਾਂ ਦੇ ਨਾਂ ਤੋਂ ਲੁਧਿਆਣਾ ਬਣਿਆ। ਜੀ। ਤੇ ਇਸ ਧਰਤੀ ਨੂੰ ਭਾਗ ਲਾਏ। ਇਸ ਧਰਤੀ ਤੇ ਬਿਲਕੁਲ ਉਜਾੜ ਸੀ, ਬੀਆਬਾਨ ਸੀ ਤੇ ਇੱਥੋਂ ਸਤਲੁਜ ਦਰਿਆ ਬਹੁਤ ਵੱਡੇ ਪੱਧਰ ਤੇ ਵਗਦਾ ਸੀ ਤੇ ਪਾਣੀ ਇੰਨਾ ਵਹਾਅਦਾਰ ਸੀ, ਇੰਨਾ ਤੇਜ਼ ਸੀ, ਇੰਨਾ ਰਫ਼ਤਾਰ ਤੇ ਸੀ ਕਿ ਜਿਹੜੀ ਵੀ ਇਮਾਰਤ ਲੋਧੀ ਖਾਂ ਬਣਾਉਂਦਾ ਸੀ, ਉਸ ਇਮਾਰਤ ਨੂੰ ਢਹਿ ਢੇਰੀ ਕਰ ਦਿੰਦਾ ਸੀ, ਤਹਿਸ ਨਹਿਸ ਕਰ ਦਿੰਦਾ ਸੀ, ਬਿਲਕੁਲ ਮਲੀਆਮੇਟ ਕਰ ਦਿੰਦਾ ਸੀ। ਤੇ ਸਮੇਂ ਦੇ ਬਾਦਸ਼ਾਹ ਨੂੰ ਜਦੋਂ ਪਤਾ ਲੱਗਾ ਨਾ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਅੱਜ ਇਸ ਥਾਂ ਤੇ ਮੇਰੇ ਇਲਾਕੇ ਦੇ ਵਿੱਚ, ਮੇਰੇ ਇਸ ਏਰੀਏ ਦੇ ਵਿੱਚ ਪਹੁੰਚੇ ਹੋਏ ਨੇ, ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਲੋਧੀ ਖਾਂ ਆਇਆ। ਲੋਧੀ ਖਾਂ ਦੀਆਂ ਰਾਣੀਆਂ ਆਈਆਂ ਨੇ, ਗੋਲੀਆਂ ਆਈਆਂ ਨੇ, ਉਹਦੇ ਸਿਪਾਹੀ ਆਏ ਨੇ, ਉਹਦੇ ਮੰਤਰੀ ਆਏ ਨੇ ਤੇ ਬਹੁਤ ਸਾਰੀ ਭੇਟਾ ਥਾਲ 'ਚ ਲੈ ਕੇ ਮੇਰੇ ਮਾਲਕ ਦੇ ਚਰਨਾਂ ਦੇ ਵਿੱਚ ਜਦੋਂ ਨਤਮਸਤਕ ਹੋਏ ਨੇ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕਹਿਣ ਲੱਗੇ, ਆਪਣੇ ਬੇਨਤੀ ਕੀਤੀ ਮੇਰੇ ਮਾਲਕ ਦੇ ਚਰਨਾਂ ਅੱਗੇ, ਹੇ ਪੀਰਾਂ ਦੇ ਪੀਰ, ਕਿਉਂਕਿ ਇਹ ਮੁਸਲਮਾਨ ਲੋਕ ਸੀ ਤੇ ਇਹ ਪੀਰਾਂ ਦੇ ਪੀਰ ਕਹਿੰਦੇ ਸੀ। ਜੀ। ਕਹਿੰਦੇ, ਹੇ ਪੀਰਾਂ ਦੇ ਪੀਰ, ਅਸੀਂ ਇਸ ਨਗਰ ਨੂੰ ਬਹੁਤ ਵੱਡੇ ਪੱਧਰ ਤੇ ਵਸਾਉਣਾ ਚਾਹੁੰਦੇ ਹਾਂ, ਬਹੁਤ ਵੱਡੇ ਪੱਧਰ ਤੇ ਪ੍ਰਫੁੱਲਤ ਕਰਨਾ ਚਾਹੁੰਦੇ ਹਾਂ। ਜੀ। ਪਰ ਇਹ ਸਤਲੁਜ ਦਰਿਆ ਹੈ ਜਿਹੜਾ, ਇਹ ਇੰਨਾ ਇਹ 'ਤੇ ਪਾਣੀ ਦਾ ਵਹਾਅ ਦਾ, ਇੰਨਾ ਤੇਜ਼ ਪਾਣੀ ਵਗਦਾ ਹੈ ਕਿ ਇਹ ਜਿੰਨੇ ਵੀ ਨਗਰ, ਜਿੰਨੇ ਵੀ ਅਸੀਂ ਬਿਲਡਿੰਗਾਂ ਬਣਾਉਂਦੇ ਹਾਂ, ਇਮਾਰਤਾਂ ਬਣਾਉਂਦੇ ਹਾਂ, ਉਹਨਾਂ ਨੂੰ ਤਹਿਸ ਨਹਿਸ ਕਰ ਜਾਂਦਾ ਹੈ। ਤੇ ਕੋਈ ਆਪਣੀ ਕਿਰਪਾ ਕਰੋ, ਰਹਿਮਤ ਕਰੋ, ਤਰਸ ਕਰੋ ਤੇ ਅਸੀਂ ਇਸ ਥਾਂ ਨੂੰ ਫਿਰ ਆਜ਼ਾਦ ਕਰ ਸਕੀਏ, ਪ੍ਰਫੁੱਲਤ ਕਰ ਸਕੀਏ ਤੇ ਇਹ ਸਤਲੁਜ ਦਰਿਆ ਜਿਹੜਾ ਇੱਥੋਂ ਵਹਿ ਕੇ ਚੱਲੇ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸ ਸਮੇਂ ਬਚਨ ਕੀਤੇ, ਲੋਧੀ ਖਾਂ, ਤੂੰ ਪਰਜਾ ਦੇ ਨਾਲ ਇਨਸਾਫ ਕਰ, ਸਤਲੁਜ ਦਰਿਆ ਇੱਥੋਂ 7 ਕੋਹ ਦੀ ਦੂਰੀ ਤੇ ਚੱਲ ਜਾਏਗਾ, ਇੱਥੋਂ ਬੁੱਢਾ ਹੋ ਕੇ ਵਗੇਗਾ। ਤੇ ਸਾਰਿਆਂ ਨੂੰ ਇੱਕ ਨਿਗਾਹ ਨਾਲ ਵੇਖ, ਦੇਸ ਵਿਦੇਸ ਦੇ ਵਿੱਚ ਇਹ ਤੇਰੇ ਇਸ ਸ੍ਰਿਸ਼ਟੀ ਦਾ, ਇਸ ਲੁਧਿਆਣੇ ਦਾ ਨਾਂ ਹੋਏਗਾ, ਤੇਰੇ ਨਗਰ ਦਾ ਨਾਂ ਹੋਏਗਾ। ਅੱਜ ਰੱਬ ਦੀ ਕਿਰਪਾ ਦੇ ਨਾਲ ਦੇਖੋ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਹ ਧਰਤੀ ਨੂੰ ਭਾਗ ਲਾਏ ਨੇ ਤੇ ਇੱਥੇ ਸਾਰੇ ਧਰਮ ਮਜ਼ਹਬਾਂ ਦੇ ਲੋਕ ਵਸ ਰਹੇ ਨੇ। ਦੂਰ ਦੁਰੇਡੇ ਤੋਂ ਆ ਕੇ ਇਸ ਧਰਤੀ ਦਾ ਨਿੱਘ ਮਾਣ ਰਹੀ ਹੈ ਦੁਨੀਆ ਆ ਕੇ, ਤੇ ਸਾਰੇ ਬੜੇ ਪਿਆਰ ਸਤਿਕਾਰ ਦੇ ਨਾਲ ਇਸ ਦੁਨੀਆ ਤੇ, ਇਸ ਧਰਤੀ ਤੇ, ਇਸ ਸ੍ਰਿਸ਼ਟੀ ਤੇ, ਇਸ ਲੁਧਿਆਣੇ ਸ਼ਹਿਰ ਦੇ ਵਿੱਚ ਵਸ ਰਹੇ ਨੇ। ਸੋ ਖਾਲਸਾ ਸਾਧ ਸੰਗਤ ਦੇ ਅੱਗੇ ਮੈਂ ਅੱਜ ਬੇਨਤੀ ਕਰਦਾ ਕਿ ਅੱਜ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਹੈ। ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਆਈਆਂ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਗੁਰੂ ਕੇ ਲੰਗਰਾਂ ਵਾਸਤੇ ਬਹੁਤ ਸਾਰੀਆਂ ਰਸਤਾਂ ਭੇਜ ਰਹੀਆਂ ਨੇ ਸੰਗਤਾਂ, ਉਹਨਾਂ ਦਾ ਵੀ ਧੰਨਵਾਦ ਹੈ। ਸਾਡੇ ਲਖਵੀਰ ਸਿੰਘ ਜੀ ਰੰਧਾਵਾ ਸਾਹਿਬ, ਰਿਸੀਵਰ ਸਾਹਿਬ, ਉਹਨਾਂ ਦਾ ਵੀ ਧੰਨਵਾਦ ਹੈ ਜੇ ਉਹ ਉਚੇਚੇ ਤੌਰ ਤੇ ਆ ਕੇ ਸੰਗਤਾਂ ਦੇ ਨਾਲ ਮਿਲਦੇ ਜੁਲਦੇ ਨੇ। ਬੜਾ ਪਿਆਰ ਹੈ ਉਹਨਾਂ ਦਾ ਸੰਗਤਾਂ ਨਾਲ, ਬੜਾ ਸਤਿਕਾਰ ਹੈ, ਸੰਗਤਾਂ ਦਾ ਕਰਦੀਆਂ ਨੇ ਉਹਨਾਂ ਦਾ ਪਿਆਰ ਸਤਿਕਾਰ, ਤੇ ਦਾਸ ਨੂੰ ਬੜਾ ਮਾਣ ਸਨਮਾਨ ਦਿੰਦੀਆਂ ਨੇ। ਸੋ ਖਾਲਸਾ ਸਤ ਸੰਗਤ ਦੇ ਅੱਗੇ ਸਾਡੀ ਇਹੀ ਬੇਨਤੀ ਹੈ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ 'ਚ ਵਿੱਚ ਆ ਕੇ ਹਾਜ਼ਰੀਆਂ ਲਾਓ। ਜਿਹੜਿਆਂ ਨੂੰ ਅਜੇ ਤੱਕ ਪਤਾ ਨਹੀਂ, ਉਹ ਵੀ ਆ ਕੇ ਇੱਥੋਂ ਦੇ ਇਤਿਹਾਸ ਬਾਰੇ ਜਾਣਕਾਰੀ ਲੈਣ ਤੇ ਮੂੰਹੋਂ ਮੰਗੀਆਂ ਮੁਰਾਦਾਂ ਪਾਣ। ਜੋ ਵੀ ਇੱਥੇ ਅਰਦਾਸ ਬੇਨਤੀ ਜਿਹੜੀ ਅਸੀਂ ਗੁਰੂ ਦੇ ਚਰਨਾਂ 'ਚ ਆ ਕੇ ਕਰਦੇ ਹਾਂ, ਸਾਰੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਇਆ, ਤੇ ਮੇਰੇ ਮਾਲਕ ਨੇ ਜਿੱਥੇ ਜਿੱਥੇ ਆਪਣੇ ਚਰਨ ਪਾਏ ਨੇ, ਹਰ ਥਾਂ ਮੇਰੇ ਮਾਲਕ ਦੇ ਮੰਦਰ, ਮੇਰੇ ਮਾਲਕ ਦੇ ਗੁਰੂ ਦੇ ਦਰ, ਮੇਰੇ ਮਾਲਕ ਦੀਆਂ ਸੰਗਤਾਂ ਨੇ ਜਿਹੜੀਆਂ ਸੁਹਾਵਣੀਆਂ ਲੱਗ ਰਹੀਆਂ ਨੇ। ਤੇ ਇੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਪਿਆਰੇ ਮੁਖਾਰਬਿੰਦ ਚੋਂ ਇਹ ਬਚਨ ਕੀਤਾ ਸੀ।
Jan Hetaishi, TRP नहीं, भरोसा आपका।
ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਇਆ। ਅੱਜ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਆਗਮਨ ਪੁਰਬ ਬੜੇ ਹੀ ਧੂਮਧਾਮ ਨਾਲ ਦੁਨੀਆ ਦੇ ਵਿੱਚ ਵਸਦੀ ਸਿੱਖ ਸੰਗਤ ਬੜੀ ਹੀ ਧੂਮਧਾਮ ਨਾਲ ਮਨਾ ਰਹੀ ਹੈ। ਤੇ ਅੱਜ ਅਸੀਂ ਲੁਧਿਆਣਾ ਦੇ ਵਿੱਚ ਗੁਰਦੁਆਰਾ ਗਊਘਾਟ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਗੁਰੂ ਨਾਨਕ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਇਹ। ਇੱਥੇ ਗੁਰੂ ਨਾਨਕ ਜੀ ਨੇ ਬਚਨ ਵੀ ਕੀਤੇ ਸੀਗੇ, ਇੱਥੋਂ ਸਤਲੁਜ ਦਰਿਆ ਵਗਦਾ ਹੁੰਦਾ ਸੀ। ਪੂਰੀ ਗੱਲਬਾਤ ਅਸੀਂ ਕਰਾਂਗੇ ਇਸ ਤੇ, ਇਤਿਹਾਸ ਬਾਰੇ ਵੀ ਜਾਣਕਾਰੀ ਲਵਾਂਗੇ ਤੇ ਅੱਜ ਕਿੰਨੀਆਂ ਕੁ ਸੰਗਤਾਂ ਇਸ ਗੁਰਦੁਆਰੇ 'ਚ ਨਤਮਸਤਕ ਹੋਣ ਪਹੁੰਚ ਰਹੀਆਂ ਨੇ, ਉਸ ਤੇ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਗੁਰਦੁਆਰਾ ਸ਼੍ਰੀ ਗਊਘਾਟ ਸਾਹਿਬ ਦੇ ਹੈੱਡ ਗ੍ਰੰਥੀ ਜੀ ਬਾਬਾ ਸੋਹਣ ਸਿੰਘ ਜੀ ਮੌਜੂਦ ਨੇ। ਗੱਲਬਾਤ ਕਰਦੇ ਹਾਂ ਭਾਈ ਸਾਹਿਬ ਜੀ ਨਾਲ। ਭਾਈ ਸਾਹਿਬ, ਅੱਜ ਆਗਮਨ ਪੁਰਬ ਹੈ, ਸਭ ਤੋਂ ਪਹਿਲਾਂ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਬਹੁਤ ਹੀ ਸੁਹਾਵਣਾ ਦਿਨ ਹੈ, ਖੁਸ਼ੀਆਂ ਭਰਾ ਦਿਨ ਹੈ। ਅੱਜ ਦੇ ਦਿਨ ਤੇ ਸਮੁੱਚੀਆਂ ਸੰਗਤਾਂ ਨੂੰ, ਦੇਸ਼ ਵਿਦੇਸ਼ ਸਾਰਿਆਂ ਨੂੰ, ਸਾਡੇ ਗੁਰਦੁਆਰਾ ਸਾਹਿਬ ਗਊਘਾਟ ਦੀ ਸਮੁੱਚੀ ਮੈਨੇਜਮੈਂਟ ਵੱਲੋਂ, ਸਾਡੇ ਸਤਿਕਾਰਯੋਗ ਲਖਵੀਰ ਸਿੰਘ ਜੀ ਰੰਧਾਵਾ ਰਿਸੀਵਰ, ਉਹਨਾਂ ਵੱਲੋਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ, ਲੱਖ ਲੱਖ ਵਧਾਈਆਂ ਹੋਣ। ਸੰਗਤਾਂ ਦੇ ਨਾਲ ਨਾਲ ਆਪ ਸਭ ਨੂੰ ਵੀ ਵਧਾਈਆਂ ਹੋਣ ਜੋ ਉਚੇਚੇ ਤੌਰ ਤੇ ਸਮੇਂ ਚੋਂ ਸਮਾਂ ਕੱਢ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ 'ਚ ਆ ਕੇ ਤੁਸੀਂ ਵੀ ਸੇਵਾ ਨਿਭਾ ਰਹੇ ਹੋ।
ਜੀ ਜੀ
ਇਹ ਬਹੁਤ ਵੱਡੀ ਸੇਵਾ ਆ ਕੇ ਜਦੋਂ ਤੁਸੀਂ ਕਵਰੇਜ ਕਰਦੇ ਹੋ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਇਤਿਹਾਸ ਨੂੰ, ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਅੱਜ ਦੇ ਦਿਨ ਦੇ ਬਾਰੇ ਤੁਸੀਂ ਸਾਰੀ ਦੁਨੀਆ ਦੇ ਵਿੱਚ, ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹਦਾ ਜੋ ਮੀਡੀਆ ਦੇ ਵਿੱਚ ਚਲਾਉਂਦੇ ਹੋ ਆਪਣੀ ਲਾਈਵ, ਇਹ ਬਹੁਤ ਵੱਡੀ ਤੁਹਾਡੀ ਸੇਵਾ ਹੈ।
ਜੀ
ਤੇ ਸਤਿਗੁਰੂ ਇਸੇ ਤਰ੍ਹਾਂ ਕਰੇ, ਤੁਹਾਨੂੰ ਇਸੇ ਤਰ੍ਹਾਂ ਸੇਵਾ ਨਾਲ ਜੋੜੀ ਰੱਖੇ ਤੇ ਸਤਿਗੁਰੂ ਤੁਹਾਨੂੰ ਤਰੱਕੀਆਂ, ਮਾਣ ਸਨਮਾਨ, ਇੱਜ਼ਤ ਬਖਸ਼ੇ।
ਜੀ ਜੀ
ਤੁਸੀਂ ਸਦਾ ਦੇਸ਼ ਦੀ, ਕੌਮ ਦੀ, ਇਸ ਪੰਜਾਬ ਦੀ ਸੇਵਾ ਕਰਦੇ ਰਹੋ।
ਹਾਂ ਜੀ।
ਅੱਜ ਦਾ
ਬਾਬਾ ਜੀ, ਅੱਜ ਅਸੀਂ ਗੁਰਦੁਆਰਾ ਗਊਘਾਟ ਸਾਹਿਬ, ਤੁਸੀਂ ਇੱਥੇ ਬਹੁਤ ਸਾਲਾਂ ਤੋਂ ਸੇਵਾ ਨਿਭਾ ਰਹੇ ਹੋ। ਅਸੀਂ ਵੀ ਹਰ ਸਾਲ ਆ ਕੇ ਤੁਹਾਡੇ ਕੋਲੋਂ ਇਸ ਸਥਾਨ ਬਾਰੇ ਇਤਿਹਾਸ ਦੀ ਜਾਣਕਾਰੀ ਲੈਂਦੇ ਹਾਂ, ਕਿਉਂਕਿ ਹਰ ਵਾਰ ਜਿਹੜੇ ਸਰੋਤੇ ਹੁੰਦੇ ਨੇ, ਕਈ ਸਰੋਤਿਆਂ ਨੂੰ ਹਜੇ ਵੀ ਨਹੀਂ ਪਤਾ ਹੁੰਦਾ ਵੀ ਇਹ ਸਥਾਨ ਕਿਸ ਤਰ੍ਹਾਂ ਇੱਥੇ ਆਇਆ, ਇਸ ਦਾ ਇਤਿਹਾਸ ਕੀ ਹੈ, ਥੋੜਾ ਸਰੋਤਿਆਂ ਨੂੰ ਇਸ ਸਥਾਨ ਬਾਰੇ ਜ਼ਰੂਰ ਦੱਸੋ।
ਇਹ ਸਥਾਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਚਰਨ ਛੋਹ ਪ੍ਰਾਪਤ ਹੈ।
ਜੀ।
ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਸਥਾਨ ਤੇ ਆਏ ਨੇ। ਉਦੋਂ ਲੋਧੀ ਖਾਂ ਦਾ ਰਾਜ ਸੀ ਇੱਥੇ। ਲੋਧੀ ਖਾਂ ਰਾਜਾ ਸੀ ਇੱਥੋਂ ਦਾ। 1515 ਵਿੱਚ ਮੇਰੇ ਮਾਲਕ ਇੱਥੇ ਆਏ ਨੇ, ਉਹਨਾਂ ਨੇ ਆਪਣੇ ਪਵਿੱਤਰ ਚਰਨ ਪਾਏ ਨੇ ਤੇ ਉਸੇ ਨਾਂ ਤੋਂ, ਲੋਧੀ ਖਾਂ ਦੇ ਨਾਂ ਤੋਂ ਲੁਧਿਆਣਾ ਬਣਿਆ।
ਜੀ।
ਤੇ ਇਸ ਧਰਤੀ ਨੂੰ ਭਾਗ ਲਾਏ। ਇਸ ਧਰਤੀ ਤੇ ਬਿਲਕੁਲ ਉਜਾੜ ਸੀ, ਬੀਆਬਾਨ ਸੀ ਤੇ ਇੱਥੋਂ ਸਤਲੁਜ ਦਰਿਆ ਬਹੁਤ ਵੱਡੇ ਪੱਧਰ ਤੇ ਵਗਦਾ ਸੀ ਤੇ ਪਾਣੀ ਇੰਨਾ ਵਹਾਅਦਾਰ ਸੀ, ਇੰਨਾ ਤੇਜ਼ ਸੀ, ਇੰਨਾ ਰਫ਼ਤਾਰ ਤੇ ਸੀ ਕਿ ਜਿਹੜੀ ਵੀ ਇਮਾਰਤ ਲੋਧੀ ਖਾਂ ਬਣਾਉਂਦਾ ਸੀ, ਉਸ ਇਮਾਰਤ ਨੂੰ ਢਹਿ ਢੇਰੀ ਕਰ ਦਿੰਦਾ ਸੀ, ਤਹਿਸ ਨਹਿਸ ਕਰ ਦਿੰਦਾ ਸੀ, ਬਿਲਕੁਲ ਮਲੀਆ ਮੇਟ ਕਰ ਦਿੰਦਾ ਸੀ।
ਜੀ। ਜੀ। ਹੂੰ।
ਤੇ ਸਮੇਂ ਦੇ ਬਾਦਸ਼ਾਹ ਨੂੰ ਜਦੋਂ ਪਤਾ ਲੱਗਾ ਨਾ ਗੁਰੂ ਨਾਨਕ ਦੇਵ ਜੀ ਮਹਾਰਾਜ ਅੱਜ ਇਸ ਸਥਾਨ ਤੇ ਮੇਰੇ ਇਲਾਕੇ ਦੇ ਵਿੱਚ, ਮੇਰੇ ਇਸ ਏਰੀਏ ਦੇ ਵਿੱਚ ਪਹੁੰਚੇ ਹੋਏ ਨੇ, ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਲੋਧੀ ਖਾਂ ਆਇਆ।
ਜੀ।
ਲੋਧੀ ਖਾਂ ਦੀਆਂ ਰਾਣੀਆਂ ਆਈਆਂ ਨੇ, ਗੋਲੀਆਂ ਆਈਆਂ ਨੇ, ਉਹਦੇ ਸਿਪਾਹੀ ਆਏ ਨੇ, ਉਹਦੇ ਮੰਤਰੀ ਆਏ ਨੇ ਤੇ ਬਹੁਤ ਸਾਰੀ ਭੇਟਾ ਥਾਲ 'ਚ ਲੈ ਕੇ ਮੇਰੇ ਮਾਲਕ ਦੇ ਚਰਨਾਂ ਦੇ ਵਿੱਚ ਜਦੋਂ ਨਤਮਸਤਕ ਹੋਏ ਨੇ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕਹਿਣ ਲੱਗੇ, ਆਪਣੇ ਬੇਨਤੀ ਕੀਤੀ ਮੇਰੇ ਮਾਲਕ ਦੇ ਚਰਨਾਂ ਅੱਗੇ, ਹੇ ਪੀਰਾਂ ਦੇ ਪੀਰ, ਕਿਉਂਕਿ ਇਹ ਮੁਸਲਮਾਨ ਲੋਕ ਸੀ ਤੇ ਇਹ ਪੀਰਾਂ ਦੇ ਪੀਰ ਕਹਿੰਦੇ ਸੀ।
ਹੂੰ। ਜੀ। ਜੀ।
ਕਹਿੰਦੇ ਇਹ ਪੀਰਾਂ ਦੇ ਪੀਰ, ਅਸੀਂ ਇਸ ਨਗਰ ਨੂੰ ਬਹੁਤ ਵੱਡੇ ਪੱਧਰ ਤੇ ਵਸਾਉਣਾ ਚਾਹੁੰਦੇ ਹਾਂ, ਬਹੁਤ ਵੱਡੇ ਪੱਧਰ ਤੇ ਪ੍ਰਫੁੱਲਤ ਕਰਨਾ ਚਾਹੁੰਦੇ ਹਾਂ, ਪਰ ਇਹ ਸਤਲੁਜ ਦਰਿਆ ਹੈ ਜਿਹੜਾ, ਇਹ ਇੰਨਾ ਇਹ 'ਚ ਪਾਣੀ ਦਾ ਵਹਾਅ ਦਾ ਇੰਨਾ ਤੇਜ਼ ਪਾਣੀ ਵਗਦਾ ਕਿ ਇਹ ਜਿੰਨੇ ਵੀ ਨਗਰ, ਜਿੰਨੇ ਵੀ ਅਸੀਂ ਬਿਲਡਿੰਗਾਂ ਬਣਾਉਂਦੇ ਹਾਂ, ਇਮਾਰਤਾਂ ਬਣਾਉਂਦੇ ਹਾਂ, ਉਹਨਾਂ ਨੂੰ ਤਹਿਸ ਨਹਿਸ ਕਰ ਜਾਂਦਾ।
ਹੂੰ। ਜੀ। ਹੂੰ।
ਤੇ ਕੋਈ ਆਪਣੀ ਕਿਰਪਾ ਕਰੋ, ਰਹਿਮਤ ਕਰੋ, ਤਰਸ ਕਰੋ ਤੇ ਅਸੀਂ ਇਸ ਥਾਂ ਨੂੰ ਫਿਰ ਆਜ਼ਾਦ ਕਰ ਸਕੀਏ, ਪ੍ਰਫੁੱਲਤ ਕਰ ਸਕੀਏ ਤੇ ਇਹ ਸਤਲੁਜ ਦਰਿਆ ਜਿਹੜਾ ਇੱਥੋਂ ਵਹਿ ਕੇ ਚੱਲੇ।
ਜੀ। ਹੂੰ। ਹੂੰ।
ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸ ਸਮੇਂ ਬਚਨ ਕੀਤੇ, ਲੋਧੀ ਖਾਂ ਤੂੰ ਪਰਜਾ ਦੇ ਨਾਲ ਇਨਸਾਫ ਕਰ, ਸਤਲੁਜ ਦਰਿਆ ਇੱਥੋਂ 7 ਕੋਹ ਦੀ ਦੂਰੀ ਤੇ ਚੱਲ ਜਾਏਗਾ, ਇੱਥੋਂ ਬੁੱਢਾ ਹੋ ਕੇ ਵਗੇਗਾ ਤੇ ਸਾਰਿਆਂ ਨੂੰ ਇੱਕ ਨਿਗਾਹ ਨਾਲ ਵੇਖ, ਦੇਸ਼ ਵਿਦੇਸ਼ ਦੇ ਵਿੱਚ ਇਹ ਤੇਰੇ ਇਸ ਸ੍ਰਿਸ਼ਟੀ ਦਾ, ਇਸ ਲੁਧਿਆਣੇ ਦਾ ਨਾਂ ਹੋਏਗਾ, ਤੇਰੇ ਨਗਰ ਦਾ ਨਾਂ ਹੋਏਗਾ।
ਹੂੰ। ਜੀ। ਹੂੰ।
ਅੱਜ ਰੱਬ ਦੀ ਕਿਰਪਾ ਦੇ ਨਾਲ ਦੇਖੋ, ਇੱਥੇ ਹਰ ਇੱਕ ਇੰਡਸਟਰੀ ਹੈ, ਹਰ ਇੱਕ ਇੱਥੇ ਚੀਜ਼ ਮਿਲਦੀ ਹੈ, ਹਰ ਇੱਕ ਇੱਥੇ ਵਸਤੂ ਮਿਲਦੀ ਹੈ, ਹਰ ਕੋਈ ਦੁਨੀਆ ਦੀ ਕੋਨੇ-ਕੋਨੇ ਦੀ ਚੀਜ਼ ਇੱਥੇ ਮਿਲਦੀ ਹੈ ਤੇ ਦੇਸ਼ ਵਿਦੇਸ਼ ਦੇ ਵਿੱਚ ਇੱਥੋਂ ਜਾ ਵੀ ਰਹੀਆਂ ਨੇ ਵਸਤੂਆਂ, ਹਰ ਇੱਕ ਚੀਜ਼ ਜਾ ਰਹੀ ਹੈ ਇੱਥੋਂ।
ਬਿਲਕੁਲ। ਹੂੰ। ਹੂੰ। ਬਿਲਕੁਲ।
ਲੁਧਿਆਣੇ ਤੋਂ ਬਹੁਤ ਮਸ਼ਹੂਰ ਹੈ ਇਹ, ਪੂਰੇ ਇੰਡੀਆ ਦੇ ਵਿੱਚ ਕੀ ਪੂਰੇ ਦੇਸ਼ਾਂ ਦੇ ਵਿੱਚ ਮਸ਼ਹੂਰ ਹੈ ਵੀ ਲੁਧਿਆਣੇ ਦੇ ਵਿੱਚੋਂ ਹਰ ਇੱਕ ਗਰਮ ਚੀਜ਼ ਮਿਲਦੀ ਹੈ, ਹਰ ਇੱਕ ਮਸ਼ੀਨਰੀ ਦੀ ਚੀਜ਼ ਮਿਲਦੀ ਹੈ।
ਬਿਲਕੁਲ। ਬਿਲਕੁਲ।
ਇਸ ਕਰਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਹ ਧਰਤੀ ਨੂੰ ਭਾਗ ਲਾਏ ਨੇ ਤੇ ਇੱਥੇ ਸਾਰੇ ਧਰਮ ਮਜ਼ਹਬਾਂ ਦੇ ਲੋਕ ਵਸ ਰਹੇ ਨੇ, ਦੂਰ ਦਰੇਡੇ ਤੋਂ ਆ ਕੇ ਇਸ ਧਰਤੀ ਦਾ ਨਿੱਘ ਮਾਣ ਰਹੀ ਹੈ ਦੁਨੀਆ ਆ ਕੇ, ਤੇ ਸਾਰੇ ਬੜੇ ਪਿਆਰ ਸਤਿਕਾਰ ਦੇ ਨਾਲ ਇਸ ਦੁਨੀਆ ਤੇ, ਇਸ ਧਰਤੀ ਤੇ, ਇਸ ਸ੍ਰਿਸ਼ਟੀ ਤੇ, ਇਸ ਲੁਧਿਆਣੇ ਸ਼ਹਿਰ ਦੇ ਵਿੱਚ ਵਸ ਰਹੇ ਨੇ।
ਹੂੰ। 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 ਜੀ। ਹੂੰ।
ਸੋ ਖਾਲਸਾ ਸਾਧ ਸੰਗਤ ਦੇ ਅੱਗੇ ਮੈਂ ਅੱਜ ਬੇਨਤੀ ਕਰਦਾ ਕਿ ਅੱਜ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਹੈ।
ਜੀ।
ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਆਈਆਂ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਗੁਰੂ ਕੇ ਲੰਗਰਾਂ ਵਾਸਤੇ ਬਹੁਤ ਸਾਰੀਆਂ ਰਸਤਾਂ ਭੇਜ ਰਹੀਆਂ ਨੇ ਸੰਗਤਾਂ, ਉਹਨਾਂ ਦਾ ਵੀ ਧੰਨਵਾਦ ਹੈ। ਸਾਡੇ ਲਖਵੀਰ ਸਿੰਘ ਜੀ ਰੰਧਾਵਾ ਸਾਹਿਬ, ਰਿਸੀਵਰ ਸਾਹਿਬ, ਉਹਨਾਂ ਦਾ ਵੀ ਧੰਨਵਾਦ ਹੈ ਜੇ ਉਚੇਚੇ ਤੌਰ ਤੇ ਆ ਕੇ ਸੰਗਤਾਂ ਦੇ ਨਾਲ ਮਿਲਦੇ ਜੁਲਦੇ ਨੇ। ਬੜਾ ਪਿਆਰ ਹੈ ਉਹਨਾਂ ਦਾ ਸੰਗਤਾਂ ਨਾਲ, ਬੜਾ ਸਤਿਕਾਰ ਹੈ, ਸੰਗਤਾਂ ਦਾ ਕਰਦੀਆਂ ਨੇ ਉਹਨਾਂ ਦਾ ਪਿਆਰ ਸਤਿਕਾਰ, ਤੇ ਦਾਸ ਨੂੰ ਬੜਾ ਮਾਣ ਸਨਮਾਨ ਦਿੰਦੀਆਂ ਨੇ।
ਜੀ। ਜੀ।
ਸੋ ਖਾਲਸਾ ਸਤ ਸੰਗਤ ਦੇ ਅੱਗੇ ਸਾਡੀ ਇਹੀ ਬੇਨਤੀ ਹੈ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ 'ਚ ਵਿੱਚ ਆ ਕੇ ਹਾਜ਼ਰੀਆਂ ਲਾਓ।
ਜੀ।
ਜਿਹੜਿਆਂ ਨੂੰ ਅਜੇ ਤੱਕ ਪਤਾ ਨਹੀਂ, ਉਹ ਵੀ ਆ ਕੇ ਇੱਥੋਂ ਦੇ ਇਤਿਹਾਸ ਬਾਰੇ ਜਾਣਕਾਰੀ ਲੈਣ ਤੇ ਮੂੰਹੋਂ ਮੰਗੀਆਂ ਮੁਰਾਦਾਂ ਪਾਣ।
ਹੂੰ। ਹਾਂ।
ਜੋ ਵੀ ਇੱਥੇ ਅਰਦਾਸ ਬੇਨਤੀ ਜਿਹੜੀ ਅਸੀਂ ਗੁਰੂ ਦੇ ਚਰਨਾਂ 'ਚ ਆ ਕੇ ਕਰਦੇ ਹਾਂ, ਸਾਰੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ।
ਹੂੰ।
ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਧਰਤੀ ਤੇ ਆਏ ਤਾਂ ਸੀ, ਉਸ ਵੇਲੇ ਧਰਤੀ ਤੇ ਬੜਾ ਕਲਯੁਗ ਫੈਲਿਆ ਸੀ।
ਬਿਲਕੁਲ।
ਧਰਤੀ ਦੀ ਪੁਕਾਰ ਐਸੀ ਸੀ ਕਿ ਮੇਰੇ ਉੱਤੇ ਇੰਨੇ ਪਾਪ ਵੱਧ ਗਏ ਨੇ, ਮੇਰੇ ਉੱਤੇ ਇੰਨਾ ਕਸ਼ਟ ਹੋ ਰਿਹਾ ਹੈ ਕਿ ਇੰਨਾ ਮੈਨੂੰ ਦੁਨੀਆ ਦਾ ਭਾਰ ਨਹੀਂ ਲੱਗ ਰਿਹਾ, ਪਹਾੜਾਂ ਦਾ ਭਾਰ ਨਹੀਂ, ਨਦੀਆਂ ਟੋਇਆਂ ਦਾ ਭਾਰ ਨਹੀਂ, ਇੱਥੇ ਪਾਪ ਦੇ ਨਾਲ ਦੁਨੀਆ ਦੇ ਗਲਚਾਨ ਹੋ ਚੁੱਕਾ ਹੈ ਤੇ ਇਸ ਲਈ ਕੋਈ ਮੈਨੂੰ ਬਚਾਉਣ ਵਾਲਾ ਇਸ ਧਰਤੀ ਦੇ ਚਿੱਕੜ ਚੋਂ, ਪਾਪ ਦੇ ਚਿੱਕੜ ਚੋਂ ਮੈਨੂੰ ਕੱਢਣ ਵਾਸਤੇ ਕੋਈ ਆਏ।
ਹੂੰ। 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 ਜੀ।
ਉਸ ਵੇਲੇ ਮੇਰੇ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਧਰਤੀ ਤੇ ਆਏ ਨੇ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਦੁਨੀਆ ਨੂੰ ਚਿੱਕੜ ਦੇ ਵਿੱਚੋਂ, ਪਾਪ ਰੂਪੀ ਚਿੱਕੜ ਚੋਂ ਕੱਢ ਕੇ ਦੁਨੀਆ ਨੂੰ ਸਿੱਧੇ ਰਸਤੇ ਤੋਰਿਆ।
ਹੂੰ। ਹਾਂ। ਹਾਂ।
ਇਹ ਇਤਿਹਾਸ ਹੈ ਅੱਜ ਦੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ।
ਜੀ। ਹਾਂ।
ਆਪ ਸਭ ਦਾ ਬਹੁਤ ਬਹੁਤ ਧੰਨਵਾਦ।
ਭਾਈ ਸਾਹਿਬ, ਮੈਨੂੰ ਲੱਗਦਾ ਤਾਂ ਹੀ ਜਦੋਂ ਬੁੱਢੇ ਦਰਿਆ ਦੇ ਵਾਸਤੇ ਉਹਨਾਂ ਨੇ ਕਿਹਾ ਸੀ ਉੱਥੋਂ ਬੁੱਢਾ ਹੋ ਕੇ ਦਰਿਆ ਵਗੇਗਾ ਸਤਲੁਜ ਦਰਿਆ, ਬਿਲਕੁਲ ਨਾਲ ਮੈਨੂੰ ਲੱਗਦਾ ਫਿਰ ਉਹ ਤਾਂ ਹੀ ਬੁੱਢਾ ਦਰਿਆ ਉਸ ਦਾ ਨਾਮ ਪਿਆ ਤੇ ਉਹ ਬੁੱਢਾ ਹੋ ਕੇ ਇੱਧਰੋਂ ਵਗਣ ਲੱਗ ਗਿਆ।
ਬਿਲਕੁਲ ਬਾਬੇ ਨਾਨਕ ਦੇ ਬਚਨ ਸੱਚ ਨੇ ਜੀ।
ਹੂੰ।
ਬਾਬੇ ਨਾਨਕ ਨੇ ਜੋ ਆਪਣੇ ਮੁਖ ਤੋਂ ਬੋਲ ਦਿੱਤਾ, ਉਚਾਰ ਦਿੱਤਾ, ਇੱਕ ਇੱਕ ਬਚਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਅਮੋਲਕ ਹੈ, ਉਹਦੀ ਕੋਈ ਕੀਮਤ ਅਦਾ ਨਹੀਂ ਕਰ ਸਕਦਾ।
ਹੂੰ। ਹੂੰ। ਹੂੰ।
ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਇਆ, ਤੇ ਮੇਰੇ ਮਾਲਕ ਨੇ ਜਿੱਥੇ ਜਿੱਥੇ ਆਪਣੇ ਚਰਨ ਪਾਏ ਨੇ, ਹਰ ਥਾਂ ਮੇਰੇ ਮਾਲਕ ਦੇ ਮੰਦਰ, ਮੇਰੇ ਮਾਲਕ ਦੇ ਗੁਰੂ ਦੇ ਦਰ, ਮੇਰੇ ਮਾਲਕ ਦੀਆਂ ਸੰਗਤਾਂ ਨੇ ਜਿਹੜੀਆਂ ਸੁਹਾਵਣੀਆਂ ਲੱਗ ਰਹੀਆਂ ਨੇ।
ਬਿਲਕੁਲ। ਹੂੰ। ਜੀ।
ਤੇ ਇੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਪਿਆਰੇ ਮੁਖਾਰਬਿੰਦ ਚੋਂ ਇਹ ਬਚਨ ਕੀਤਾ ਸੀ ਕਿ ਸਤਲੁਜ ਇੱਥੋਂ ਦੂਰ ਚਲੇਗਾ, ਸਤਿਗੁਰ ਦੂਰ ਤੇ ਇੱਥੇ ਬੁੱਢਾ ਹੋ ਕੇ ਵਗ ਗਿਆ, ਅੱਜ ਬੁੱਢਾ ਹੋ ਕੇ ਵਗ ਰਿਹਾ।
ਹੂੰ। ਬਿਲਕੁਲ। ਹੂੰ।
ਸਤਿਗੁਰੂ ਦੀ ਅਪਾਰ ਰਹਿਮਤ ਹੈ, ਰੱਬ ਦੀ ਕਿਰਪਾ ਹੈ।
ਜੀ। ਜੀ। ਜੀ, ਧੰਨਵਾਦ ਜੀ। ਬਾਬਾ ਜੀ, ਤੁਸੀਂ ਅੱਜ ਕੀ ਸੁਨੇਹਾ ਦੇਣਾ ਚਾਹੋਗੇ?
ਧੰਨਵਾਦ ਜੀ, ਧੰਨਵਾਦ।
ਗੁਰਪੁਰਬ ਦਾ ਵੀ ਮੌਕਾ, ਤੁਸੀਂ ਵੀ ਦੋ ਸ਼ਬਦ ਸੰਗਤਾਂ ਨੂੰ ਕੁਝ ਸੁਨੇਹਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ।
ਅੱਜ ਧੰਨ ਸ਼੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਹੈ। ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਵਾਸੇ ਬੇਨਤੀ ਕਰਾਂ, ਵੈਸੇ ਗਿਆਨੀ ਸੋਹਣ ਸਿੰਘ ਜੀ ਨੇ ਬਹੁਤ ਸੁਚੱਜੇ ਢੰਗ ਦੇ ਨਾਲ ਸੰਗਤ ਨੂੰ ਸੁਨੇਹਾ ਦਿੱਤਾ।
ਜੀ।
ਵਾਸੇ ਬੇਨਤੀ ਕਰਾਂਗਾ, ਆਪਾਂ ਗੁਰੂ ਵਾਲੇ ਬਣੀਏ, ਪੰਜਾਂ ਪਿਆਰਿਆਂ ਪਾਸ ਅੰਮ੍ਰਿਤ ਛਕੀਏ, ਕੇਸ ਰੱਖੀਏ, ਗੁਰੂ ਵਾਲੇ ਬਣੀਏ, ਰੋਜ਼ਾਨਾ ਨਿਤਨੇਮ ਕਰੀਏ, ਸੁਖਮਨੀ ਸਾਹਿਬ ਦੇ ਪਾਠ ਕਰੀਏ, ਗੁਰੂ ਚਰਨਾਂ ਜੁੜ ਕੇ ਆਪਾਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ।
ਜੀ।
ਕਿਉਂਕਿ ਦੇਖੋ ਜੀ, ਕਲਯੁਗ ਬਾਬੇ ਤਾਰਿਆ, ਸਤਨਾਮ ਪੜ ਮੰਤਰ ਸੁਨਾਇਆ, ਕਲ ਤਾਰਨ ਗੁਰੂ ਨਾਨਕ ਆਇਆ।
ਹੂੰ। ਹੂੰ।
ਦੇਖੋ, ਉਹਨਾਂ ਤੋਂ ਵੱਡਾ ਕੋਈ ਨਹੀਂ ਹੈ ਕਿ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰਾ ਨਾ ਜਾਣਾ ਤੇਰੀ, ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਸੋ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਸਾਰਿਆਂ ਦੀਆਂ ਝੋਲੀਆਂ ਭਰਦੇ ਨੇ, ਸਭ ਤੋਂ ਮਹਾਨ ਹਨ। ਆਪਾਂ ਗੁਰੂ ਦੇ ਚਰਨਾਂ ਜੁੜੀਏ, ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਫਤਿਹ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਲੁਧਿਆਣਾ ਤੋਂ ਗੁਰਦੁਆਰਾ ਸ਼੍ਰੀ ਗਊਘਾਟ ਸਾਹਿਬ ਤੋਂ ਦਿਖਾਈਆਂ ਨੇ, ਜਿੱਥੇ ਸੰਗਤਾਂ ਜਿਹੜੀਆਂ ਨੇ ਨਤਮਸਤਕ ਹੋਣ ਲਗਾਤਾਰ ਪਹੁੰਚ ਰਹੀਆਂ ਨੇ। ਤੇ ਹੋਰ ਅਪਡੇਟਸ ਨਾਲ ਜੁੜੋ ਲੁਧਿਆਣਾ ਤੋਂ ਸਨਮਜੀਤ ਸਿੰਘ, Jan Hetaishi. ਧੰਨਵਾਦ।